ਕਰਦੇ ਆਂ, ਲਾਡੀ ਬਾਬਾ ਜੀ, ਕੁਸ਼ਤੀ ਸ਼ੁਰੂ ਕਰਵਾਓ। ਸਾਡੇ ਨਗਰ ਦਾ ਪਹਿਲਵਾਨ ਆ। ਆਓ ਜੀ। ਲਓ ਜੀ।
ਪਾਣੀ ਮੰਗਾਵਾਂ? ਆ ਫੜੀ ਬਾਈ।
ਚੱਲ ਆਈ ਸੀ। ਉਹ ਹਮ ਵੀ ਬੈਠੇ ਸੀ, ਆਵਾਜ਼ ਮਾਰ ਦੇ।
ਬਸ ਇਸ ਤੋਂ ਬਾਅਦ ਵਿੱਚ ਝੰਡੇ ਵਾਲੇ। ਪਹਿਲਾਂ ਕਿਹਦੀ ਕੁਸ਼ਤੀ ਕਰਵਾਉਣੀ ਆ ਦੱਸ? ਪਹਿਲਾਂ ਵਿੱਕੀ ਵਾਲੀ ਕਰਾਉਣੀ ਆ ਕਿ ਉਹਦੀ?
ਉਹ ਬਰਤਨ ਕੋ।
ਪਹਿਲਾਂ ਵਿੱਕੀ ਵਾਲੀ ਹੋਊਗੀ।
ਬਾਈ, ਇਸ ਤੋਂ ਬਾਅਦ ਕਰਮਾ ਪਹਿਲਵਾਨ ਪਟਿਆਲਾ ਤੇ ਵਿੱਕੀ ਪਹਿਲਵਾਨ ਯੂਪੀ, ਇਹ ਪਹਿਲਵਾਨ ਤਿਆਰ ਰਹੇ। ਕਰਮਾ ਪਹਿਲਵਾਨ ਪਟਿਆਲਾ, ਵਿੱਕੀ ਪਹਿਲਵਾਨ ਯੂਪੀ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਨੀਲੇ ਰੰਗ ਦੇ ਨਗੋੜ ਦੇ ਵਿੱਚ ਗੁਰਜੰਟ ਪਹਿਲਵਾਨ ਸਮਸਪੁਰ ਤੇ ਦੂਜੇ ਪਾਸੇ ਸੋਨੂ ਪਹਿਲਵਾਨ ਜੀ ਧੂਰੀ। ਕਹਿੰਦਾ ਖੇੜੀ ਵਾਲਾ ਵੀ ਬੋਲ ਬੋਲੂਗਾ, ਉਹ ਵਿੱਚ ਮੈਦਾਨਾਂ ਦੇ, ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ, ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ। ਇੱਕ ਪਾਸੇ ਗੁਰਜੰਟ ਪਹਿਲਵਾਨ ਸਮਸਪੁਰ ਤੇ ਦੂਜੇ ਪਾਸੇ ਸੋਨੂ ਪਹਿਲਵਾਨ ਜੀ ਧੂਰੀ। ਉਧਰ ਅਲੀਪੁਰ ਅਖਾੜੇ ਦਾ ਪਹਿਲਵਾਨ ਹੈ ਸਨੀ ਪਹਿਲਵਾਨ ਦਾ ਤਿਆਰ ਕੀਤਾ ਹੋਇਆ ਪਹਿਲਵਾਨ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਇੱਕ ਪਾਸੇ ਗੁਰਜੰਟ ਪਹਿਲਵਾਨ ਹੈ ਸਮਸਪੁਰ ਨੀਲੇ ਰੰਗ ਦੇ ਨਗੋੜ ਦੇ ਵਿੱਚ, ਲਾਲ ਰੰਗ ਦੇ ਨਗੋੜ ਦੇ ਵਿੱਚ ਸੋਨੂ ਪਹਿਲਵਾਨ ਜੀ ਧੂਰੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਲੋਕੀ ਤਾਂ ਮੈਨੂੰ ਪਹਿਲਵਾਨ ਕਹਿੰਦੇ, ਪਤਾ ਲੱਗ ਜਾਂਦਾ ਵਿੱਚ ਅਖਾੜਿਆਂ ਦੇ, ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬੇਗਾਨਿਆਂ ਨਾਲ ਪੈਂਦੇ।
ਰੱਸੀ ਕੌਣ ਹਿਲਾ ਰਿਹਾ?
ਮੈਂ ਨਾ ਆਪ ਹੀ ਹਿੱਲ ਰਹੀ ਆ।
ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਬਾਈ, ਅਗਲੀ ਕੁਸ਼ਤੀ ਵਿੱਕੀ ਪਹਿਲਵਾਨ ਯੂਪੀ, ਕਰਮਾ ਪਹਿਲਵਾਨ ਪਟਿਆਲਾ। ਇਹ ਪਹਿਲਵਾਨ ਤਿਆਰ ਰਹੋ। ਕਰਮਾ ਪਹਿਲਵਾਨ ਜੀ ਪਟਿਆਲਾ ਤੇ ਵਿੱਕੀ ਪਹਿਲਵਾਨ ਯੂਪੀ। ਇਹ ਪਹਿਲਵਾਨ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਿਆਰ ਰਹੋ। ਵਿੱਕੀ ਪਹਿਲਵਾਨ ਸਹਾਰਨਪੁਰ, ਵਿੱਕੀ ਪਹਿਲਵਾਨ ਸਹਾਰਨਪੁਰ ਯੂਪੀ ਤੇ ਦੂਜੇ ਪਾਸੇ ਕਰਮਾ ਪਹਿਲਵਾਨ ਪਟਿਆਲਾ। ਇਧਰ ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਸਾਡੇ ਇਲਾਕੇ ਦਾ ਮਾਣ, ਸਾਡੇ ਨਗਰ ਦਾ ਮਾਣ ਗੁਰਜੰਟ ਪਹਿਲਵਾਨ ਸਮਸਪੁਰ ਤੇ ਸੋਨੂ ਪਹਿਲਵਾਨ ਧੂਰੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਬਈ ਬੇਨਤੀ ਕਰਦੇ ਆ ਰੋਪੜ ਵਾਲੀ ਪਹਿਲਵਾਨ ਤੇ ਬੇਬੀ ਪਟਿਆਲਾ, ਉਹਨਾਂ ਨੂੰ ਬੇਨਤੀ ਆ ਇੱਧਰ ਆਓ ਜੀ, ਮਾਨ ਸਨਮਾਨ ਪ੍ਰਾਪਤ ਕਰੋ ਆਪਣਾ, ਗੇੜਾ ਲਾਓ।
ਬਣ ਰਹੀ ਆ, ਟੈਨਸ਼ਨ
ਯਾਰ ਕਿਹੜਾ ਭੈਣ ਹਟ ਜਾ ਯਾਰ ਹੁਣ।
ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਹ ਬੱਲੇ ਬੱਲੇ ਬੱਲੇ, ਸੋਨੂ ਪਹਿਲਵਾਨ ਧੂਰੀ ਇਸ ਟਾਈਮ ਉੱਪਰ ਤੇ ਗੁਰਜੰਟ ਪਹਿਲਵਾਨ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕਈ ਪਹਿਲਵਾਨ ਜੱਗ ਤੇ ਆ ਕੇ ਹੱਕ ਦੀ ਕਾਰ ਕਮਾਉਂਦੇ। ਰਾਇਆ ਬੱਲੇ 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 ਬੱਲੇ। ਆ ਕੌਣ ਹੈ? ਆ ਗੁਰਜੰਟ ਸੰਤਪੁਰੀਆ, ਜਿਹੜਾ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ, ਜਿਹੜਾ ਕੁਸ਼ਤੀ ਦੇ ਵਿੱਚ ਜਿੱਤ।